ਪੰਜਾਬੀ ਗਾਇਕ ਨੂੰ ਪਿਆ ਦਿਲ ਦਾ ਦੌਰਾ ਹਸਪਤਾਲ ਹੋਇਆ ਦਾਖਲ ਸੋਸ਼ਲ ਮੀਡੀਆ ਤੇ ਫੋਟੋ ਹੋਈ ਵਾਇਰਲ ਤੇ ਜੀ ਹਾਂ ਪੰਜਾਬੀ ਗਾਇਕ ਸਾਰਥੀ ਕੇ ਨੂੰ ਦਿਲ ਦਾ ਦੌਰਾ ਪੇਨ ਨਾਲ ਜਿਹੜਾ ਉਹ ਹਸਪਤਾਲ ਦਾਖਲ ਕਰਵਾਇਆ ਗਿਆ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਇਸ ਸਬੰਧੀ ਮੀਡੀਆ ਚਾਨਾ ਵੱਲੋਂ ਦਾਵਾ ਕੀਤਾ ਜਾ ਰਿਹਾ ਹੈ ਕਿ ਸਾਰਥੀ ਕੇ ਨੂੰ ਅਚਾਨਕ ਦਿਲ ਦਾ ਦੌਰਾ ਪੇਨ ਮਗਰੋਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈਗਾ ਇਹ ਵੀਡੀਓ ਜਿਹੜੀ ਗਈ ਆ ਚੈਨਲਾ ਉੱਤੇ ਜਿਹੜੀ ਗਿਆਗ ਵਾਂਗੂ ਫੈਲ ਚੁੱਕੀ ਗਈ ਆ ਦੱਸਿਆ ਜਾ ਰਿਹਾ ਸਾਰਥੀ ਨੂੰ ਜਿਸ ਵੇਲੇ ਦਿਲ ਦਾ ਦੌਰਾ ਪਿਆ ਉਸ ਵੇਲੇ ਉਹ ਕੈਨੇਡਾ ਦੇ ਮਿਸਿਸਾਗਾ ਵਿੱਚ ਮੌਜੂਦ ਸਨ ਤੇ ਦਿਲ ਦਾ ਦੌਰਾ ਪੈਣ ਮਗਰੋਂ ਉਹਨਾਂ ਨੂੰ ਮਿਸਿਸਾਗਾ ਦੇ ਟ੍ਰੀਲੀਅਮ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਕੀਤਾ ਗਿਆ ਤੇ ਇਹ ਦਾਵਾ ਵੀ ਕੀਤਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਵਿੱਚ ਹੁਣ ਪੈਲੋ ਨਾਲੋਂ ਸੁਧਾਰ ਹੈਗਾ ਆ ਲੇਕਿਨ ਉਧਰ ਦੂਜੇ ਪਾਸੇ ਸਾਰਤੀ ਕੇ ਨਾਲ ਜੁੜੇ ਇੱਕ ਕਿਸੇ ਨੂੰ ਵੀ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਉਸ ਬਾਰੇ ਸਾਰਤੀ ਕੇ ਦੇ ਨਾਲ ਜੁੜੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਹਾਲੇ ਕੋਈ ਵੀ ਅਧਿਕਾਰਤ ਤੌਰ ਤੇ ਜਾਣਕਾਰੀ ਨਹੀਂ ਮਿਲੀ ਪਰ ਮੀਡੀਆ ਰਿਪੋਰਟਾਂ ਦੇ ਦਾਅਵਿਆਂ ਦੇ ਮੁਤਾਬਕ ਨਾ ਸਿਰਫ ਸਾਰਤੀ ਕੇ ਨੂੰ ਦਿਲ ਦਾ ਦੌਰਾ ਪਿਆ ਸਗੋਂ ਉਹ ਹਾਲੇ ਵੀ ਹਸਪਤਾਲ ਦੇ ਵਿੱਚ ਜਿਹੜੇ ਇਲਾਜ ਕਰਵਾ ਰਹੇ ਨੇ ਤੁਹਾਨੂੰ ਦੱਸ ਤੀ ਕਿ ਸਾਡੇ ਵੱਲੋਂ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾ ਰਹੀ ਲੇਕਿਨ ਜੋ ਸੋਸ਼ਲ ਮੀਡੀਆ ਤੇ ਮੀਡੀਆ ਚੈਨਲ ਕਹਿ ਰਹੇ ਉਸ ਮੁਤਾਬਕ ਅਸੀਂ ਜੋ ਵੀਡੀਓ ਗਈ ਹੈ ਤੁਹਾਡੇ ਬਣਾ ਕੇ ਸਾਹਮਣੇ ਪੇਸ਼ ਕਰਦੇ ਪਏ ਹਾਂ ਨਾਲ ਦੇ ਨਾਲ ਇਹ ਵੀ ਕਿੰਨੇ ਪਏ ਗਏ ਆ ਕਿ ਸਾਰਥੀ ਕੇ ਦੇ ਮੈਂਬਰਾਂ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਉਤੇ ਕੋਈ ਵੀ ਇਸ ਤਰ੍ਹਾਂ ਦੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੋ ਸਕਦਾ ਹੈ ਖਬਰ ਫੇਕ ਹੋਵੇ ਕਿ ਜਾਂ ਫਿਰ ਜੋ ਤਾਡੇ ਸਾਹਮਣੇ ਆਉਣ ਵਾਲਾ ਹੋਏਗਾ ਤੁਹਾਨੂੰ ਜਰੂਰ ਇਸ ਬਾਰੇ ਜਾਣਕਾਰੀ ਦਵਾਂਗੇ ਲੇਕਿਨ ਮੀਡੀਆ ਰਿਪੋਰਟਾਂ ਦੀ ਜਾਣਕਾਰੀ ਤੁਹਾਡੇ ਲੈ ਕੇ ਸਾਹਮਣੇ ਹਾਜ਼ਰ ਹੈ